ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਲੋਹਗੜ੍ਹ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਜੀ। ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ। ਬਾਕੀ ਦੇਖ ਸਕਦੇ ਹੋ ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ ਜੀ, ਮੱਝਾਂ ਵੀ ਨੇ ਤੇ ਗਾਵਾਂ ਵੀ ਨੇ। ਜਿਹੜੀ ਇੱਕ ਐਨੀਮਲ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਬਾਈ ਹੁਣਾਂ ਵੱਲੋਂ ਵਿਕਾਊ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਪਿੰਡ ਲੋਹਗੜ੍ਹ, ਪਿੰਡ ਧਰਮਕੋਟ ਤੇ ਜ਼ਿਲ੍ਹਾ ਮੋਗਾ।
ਪਿੰਡ, ਤਹਿਸੀਲ ਤੇ ਜ਼ਿਲ੍ਹਾ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਪੱਚੀ ਸਤਾਨਵੇਂ ਜ਼ੀਰੋ ਚੌਂਤੀ।
ਠੀਕ ਹੈ ਵੀਰੇ, ਘਰ ਦੀ ਮੱਝ ਹੀ ਆ ਜੀ?
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂੰਦੀ ਆ ਜੀ?
ਚੌਥੇ ਸੂਏ
ਚੌਥੇ ਸੂਏ। ਸਮਾਂ ਕਿੰਨਾ ਲਊ ਜੀ?
ਹਲੇ ਲੈ ਲੈ ਜੂਗੀ ਜੀ ਹਫ਼ਤਾ।
ਹਫ਼ਤੇ ਦੇ ਆਸ-ਪਾਸ ਡੇਟ ਮੁਤਾਬਕ ਪਏ ਆ, ਬਾਕੀ ਦੋ ਚਾਰ ਦਿਨ ਵੱਧ ਘੱਟ ਵੀ ਹੋ ਸਕਦੇ ਆ। ਤੇ ਬਾਈ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ ਜੀ?
ਸੋਲਾਂ ਕਿਲੋ ਦਾ।
ਚੋਇਆ ਵਾ ਜੀ ਆਪਣਾ?
ਹਾਂਜੀ ਹਾਂਜੀ,
ਭਾਰ ਪਿੱਛੇ ਦੀ ਥਣਾਂ ਦੀ ਗਾਰੰਟੀ ਹੈ ਜੀ?
Guarantee guarantee.
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ, ਤੋਰ ਦਿਓ ਜੀ ਇੱਧਰ ਨੂੰ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਚੌਥਾ ਸੂੰਦੀ ਆ ਜੀ। ਕੱਦ ਕਾਠ ਦੇ ਪੱਖ ਤੋਂ ਪੂਰੀ ਚੰਗੀ ਆ, ਫੁੱਲ ਚੰਗਾ ਵਜਨ ਵਜੂਦ ਆ ਜੀ। ਸਮਾਂ ਬਾਈ ਦੱਸਦਾ ਕਿ ਡੇਟ ਮੁਤਾਬਕ ਹਫਤਾ ਪਿਆ ਜੀ, ਬਾਕੀ ਇੱਕ ਦੋ ਦਿਨ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਆ। ਗੋਲ ਪਿੱਠ ਪੂੜਾ, ਸੋਲਾਂ ਕਿਲੋ ਬਾਈ ਦੱਸਦਾ ਕਿ ਆਪਣਾ ਪਿਛਲੇ ਸੂਏ ਦਾ ਚੋਇਆ ਵਾ ਜੀ। ਇੱਕ ਯਾਰ ਉਮੀਦ ਪਲੱਸ ਦੀ ਆ। ਇੱਧਰ ਨੂੰ ਲੈ ਚੱਲਿਓ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ, ਲੈ ਚੱਲਿਓ ਜੀ ਉਧਰ ਨੂੰ। ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਹੈ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਵਾ। ਬੰਨ ਦਿਓ ਜੀ ਉੱਥੇ। ਹੱਥੀ ਚਵਾਈ ਵਾਲਾ ਥਣ, ਕੋਈ ਫੋੜ ਛਾਂਕ ਨਹੀਂ। ਲਗਭਗ ਦੋ ਸਵਾ ਦੋ ਫੁੱਟ ਵਾਂਗੂ ਤਾਂ ਚੌੜਾ ਪਿੱਠ ਪੁੜਾ ਹੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਫੁੱਲ ਵੇਲ ਵਾਲੀ, ਵਜਨ ਵਾਲੀ ਤੇ ਬਰੀਡ ਵਾਲੀ ਮੱਝ ਆ ਜੀ। ਤਿਆਰੀ ਨੇੜੇ ਤੋਂ ਦਿਖਾ ਦਿੰਨੇ ਆ ਜੀ। ਹਵਾਨੇ 'ਚ ਬਲ ਢਿੱਲਾਂ ਬਹੁਤ ਨੇ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਜੀ ਫੋਨ ਤੇ ਹੀ ਕਰ ਲਾਂ।
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਆ ਜੀ, ਕਿਉਂਕਿ ਹਜੇ ਸਮਾਂ ਲੈਂਦੀ ਹੈ। ਜਿਹੜੀ ਅੱਜ ਦੀ ਡਿਮਾਂਡ ਉਹ ਹੋਰ ਹੋਊਗੀ ਤੇ ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਦੀ ਡਿਮਾਂਡ ਹੋਰ ਹੋਊਗੀ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।